ਤਿੰਨਾਂ ਨੇ ਟੈਂਟ ਵੀ ਲਾਤੇ, ਤੁਹਾਨੂੰ ਪਕੌੜੇ ਵੀ ਦੇਖੇ ਸੀ ਵੀ ਪਰ ਚੱਲ ਰਹੇ ਨੇ 2 ਦਿਨਾਂ ਦੇ। ਤੇ ਅੱਜ ਤਿੰਨੇ ਸਰਪੰਚ, ਦੇਖਣ ਵਾਲੀ ਗੱਲ ਹੈ ਇੱਕ ਵੀ ਤਿੰਨ ਸਰਪੰਚ ਸਰਬਸੰਮਤੀ ਨਾਲ ਮੈਂਬਰ ਨੂੰ ਖੜਾ ਕਰਨ ਆਏ ਨੇ। ਜੀ ਦੱਸੋ, ਤੁਸੀਂ ਤਿੰਨੇ ਸਰਪੰਚ ਇੱਥੇ ਆਏ ਹੋ ਤੇ ਤੁਸੀਂ ਸਰਬਸੰਮਤੀ ਨਹੀਂ ਬਣਾ ਸਕੇ ਆਪਦੀ?
ਦੀਵੇ ਥੱਲੇ ਹਨੇਰਾ ਹੁੰਦਾ ਹੈ।
ਕਿਵੇਂ ਜੀ?
ਉਹ ਦੀਵੇ ਥੱਲੇ ਚਾਨਣ ਨਹੀਂ ਨਾ ਹੁੰਦਾ, ਅਸੀਂ ਦੂਜੇ ਤੇ ਕਰਾ ਸਕਦੇ ਹਾਂ। ਆਪਦੇ ਰੌਲੇ ਆਪ, ਆਪਦਾ ਸਿਰ ਆਪ ਨਹੀਂ ਗੁੰਦਿਆ ਜਾਂਦਾ।
ਵੀ ਉਹ ਪੰਡਤ ਔਰ ਮਸਾਲਚੀ ਦੋਨੋਂ ਸੂਝਤ ਨਾਹੇ, ਔਰੋਂ ਕੋ ਕਰੇ ਚਾਂਦਨਾ ਆਪ ਅੰਧੇਰੇ ਮਾਹੇ। ਕਈ ਵਾਰ ਅਸੀਂ ਦੂਜਿਆਂ ਨੂੰ ਤਾਂ ਗਿਆਨ ਦਿੰਦੇ ਹਾਂ, ਪਰ ਅਸੀਂ ਅੰਧੇਰੇ ਥੱਲੇ ਹੁੰਦੇ ਹਾਂ। ਪਰ ਸਾਨੂੰ ਲੋੜ ਹੈ ਚਾਨਣ ਦੀ, ਗਿਆਨ ਦੀ, ਕਿਉਂਕਿ ਵਿਗਿਆਨਕ ਯੁੱਗ ਹੈ।
ਸਤਿ ਸ੍ਰੀ ਅਕਾਲ ਦੋਸਤੋ, ਦੇਖ ਸਕਦੇ ਹੋ ਪਿੰਡ ਚੱਠਾ ਨਨਹੇੜੇ ਵਿਖੇ ਸਰਪੰਚੀ ਦੀ ਚੋਣ ਦੀ ਹੈ ਜਿਹੜੀ ਉਹ ਵੱਡੀ ਤਿਆਰੀ। ਸਭ ਤੋਂ ਕਹਿ ਦਈਏ ਪੰਜਾਬ ਚੋਂ ਪਹਿਲਾ ਪਿੰਡ ਹੈ ਜਿਹੜੇ ਨੇ ਸਭ ਤੋਂ ਪਹਿਲਾਂ ਜੇ ਕਹਿ ਦਈਏ ਵੀ ਤਿੰਨ ਕੈਂਡੀਡੇਟ ਸਰਪੰਚੀ ਦੇ ਦਾਅਵੇਦਾਰ ਨੇ, ਤਿੰਨਾਂ ਨੇ ਟੈਂਟ ਵੀ ਲਾਤੇ। ਤੁਹਾਨੂੰ ਦੇਖ ਸਕਦੇ ਹੋ ਦੋਸਤੋ, ਮੈਂਬਰੀ ਦੀ ਵੱਡੀ ਤਿਆਰੀ ਦੇਖ ਸਕਦੇ ਹੋ, ਸਾਡੀਆਂ ਮਾਈਆਂ ਵੀ ਇਕੱਠੀਆਂ ਹੋਈਆਂ ਨੇ। ਦੇਖ ਸਕਦੇ ਹੋ ਪਿੰਡ ਚੱਠੇ ਨਨਹੇੜੇ ਵਿਖੇ। ਸਰਬਸੰਮਤੀ ਨਾਲ ਚੁਣ ਰਹੇ ਹੋ ਜੀ? ਹਾਂਜੀ।
ਹਾਂਜੀ, ਸਰਬਸੰਮਤੀ।
ਠੀਕ ਹੈ, ਦੇਖ ਸਕਦੇ ਹੋ, ਗੱਲਬਾਤ ਬਾਰੇ ਕਰਦੇ ਆ ਜਾ ਕੇ। ਦੇਖ ਸਕਦੇ ਹੋ, ਇੱਕ ਕਹਿ ਦਈਏ ਵਿਆਹ ਵਾਲਾ ਮਾਹੌਲ ਹੈ ਜਿਹੜਾ ਉਹ ਬਣਿਆ ਹੋਇਆ ਹੈਗਾ। ਸਤਿ ਸ੍ਰੀ ਅਕਾਲ ਦੋਸਤੋ, ਇਸ ਵਕਤ ਖੜਿਆਂਗੇ ਚੱਠੇ ਨਨਹੇੜੇ ਪਿੰਡ ਦੇ ਵਿੱਚ। ਪਹਿਲਾਂ ਵੀ ਤੁਸੀਂ ਦੇਖਿਆ, 2 ਦਿਨ ਪਹਿਲਾਂ ਪੂਰਾ ਮਾਹੌਲ ਹੈ ਜਿਹੜਾ ਇੱਥੇ, ਜੇ ਕਹਿ ਦਈਏ ਪੰਜਾਬ ਚੋਂ ਪਹਿਲਾ ਪਿੰਡ ਹੈ ਜਿੱਥੇ ਸਰਪੰਚੀ ਦੀ ਵੱਡੀ ਤਿਆਰੀ ਚੱਲ ਰਹੀ ਹੈ। ਤਿੰਨ ਕੈਂਡੀਡੇਟ ਖੜੇ ਹੋਏ ਨੇ, ਤਿੰਨੇ ਸਰਪੰਚ ਸਾਹਿਬਾਨ ਜਿਹੜੇ ਦਾਅਵੇਦਾਰ ਨੇ ਉਹ ਇਸ ਵਕਤ ਆਪਣੇ ਵਿੱਚੇ ਖੜੇ ਨੇ। ਤੇ ਪਰ ਇੱਥੇ ਇੱਕ ਵੱਖਰੀ ਗੱਲ ਹੈਗੀ ਵੀ ਤਿੰਨੇ ਸਰਪੰਚ ਜੋ ਦਾਅਵੇਦਾਰ ਨੇ ਉਹ ਸਰਬਸੰਮਤੀ ਨਾਲ ਮੈਂਬਰ ਖੜਾ ਕਰਨ ਆਏ ਨੇ। ਉਰੇ ਗੱਲਬਾਤ ਕਰਾਂਗੇ ਵੀ ਸਰਪੰਚੀ ਦੀ ਸਰਬਸੰਮਤੀ ਕਿਉਂ ਨਹੀਂ ਬਣੀ। 11 ਨੰਬਰ ਵਾਰਡ ਦੇ ਵਿੱਚੋਂ ਸਾਡੇ ਸਤਿਕਾਰਯੋਗ ਮਾਤਾ ਜੀ ਖੜੇ ਨੇ, ਹਰਬੰਸ ਕੌਰ ਚੱਠੇ ਨਨਹੇੜਾ। ਮੈਂਬਰੀ ਸਰਬਸੰਮਤੀ ਨਾਲ ਮੈਂਬਰ ਚੁਣਿਆ ਗਿਆ ਇਹਨਾਂ ਨੂੰ। ਇੱਥੇ ਪੂਰਾ ਨਗਰ ਖੜਾ, ਜੇ ਕਹਿ ਦਈਏ ਤਿੰਨੇ ਸਰਪੰਚ ਕੈਂਡੀਡੇਟ ਕੇਵਲ ਸਿੰਘ ਚੱਠਾ, ਬਿਰਜ ਲਾਲ ਜੀ ਤੇ ਸਰਦਾਰ ਚਮਕੌਰ ਸਿੰਘ।
ਫੜਾ ਦੇ ਮੈਨੂੰ, ਫੜਾ ਦੇ ਵਾਪਸ, ਫੜਾ। ਬੋਲੇ ਸੋ ਨਿਹਾਲ। ਬਸ ਸਰਪੰਚਾਂ ਨੂੰ ਪਾਉਣ ਦੋ। ਬੋਲੇ ਸੋ ਨਿਹਾਲ।
ਆ ਵੀਰੇ ਨੂੰ ਸੱਦ ਲਈ ਨਾਲ। ਵੀਰੇ ਆ ਜਾ। ਵੀਰੇ।
ਸਕਦੇ ਹੋ ਦੋਸਤੋ, ਬਹੁਤ ਵਧੀਆ। ਇੱਕ ਤਾਂ ਜਿਹੜੀ ਕੁੜੱਤਣ ਹੁੰਦੀ ਹੈ ਉਹ ਮਠਿਆਸ ਦੇ ਵਿੱਚ ਬਦਲਦੀ ਹੈ ਜਦੋਂ ਆਪਾਂ ਇਹ ਚੀਜ਼ਾਂ ਦੇਖਦੇ ਹਾਂ ਸਾਹਮਣੇ ਆਉਂਦੀਆਂ ਨੇ, ਕਿਉਂਕਿ ਸਰਪੰਚੀ ਦੇ ਵਿੱਚ ਆਪਾਂ ਨੂੰ ਪਤਾ ਬਹੁਤ ਕੁਝ ਪਿੰਡਾਂ 'ਚ ਬਹੁਤ ਲੜਾਈਆਂ ਝਗੜੇ ਹੋ ਜਾਂਦੇ ਨੇ, ਪਰ ਇੱਥੇ ਪਹਿਲੀ ਵਾਰੀ ਦੇਖਿਆ ਕਿ ਤਿੰਨੇ ਸਰਪੰਚ ਇੱਕ ਮੈਂਬਰ ਨੂੰ ਸਰਬਸੰਮਤੀ ਨਾਲ ਚੁਣਨ ਆਏ ਨੇ। ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਤੇ ਇੱਧਰ ਮਾਈਆਂ ਵੀ ਖੜੀਆਂ ਨੇ ਸਾਡੀਆਂ ਵੱਡੀ ਗਿਣਤੀ 'ਚ, ਦੇਖ ਸਕਦੇ ਹੋ ਤਸਵੀਰਾਂ।
ਜੋ ਕਿ ਮਾਤਾ ਹਰਬੰਸ ਕੌਰ ਨੂੰ ਸਰਬਸੰਮਤੀ ਦੇ ਨਾਲ ਮੈਂਬਰ ਚੁਣਿਆ ਹੈ ਪਿੰਡ ਚੱਠਾ ਨਨਹੇੜਾ। ਹਰੇਕ ਪਿੰਡ ਦੇ ਵਿੱਚ ਇਸੇ ਤਰ੍ਹਾਂ ਹੀ ਪਹਿਲ ਕਦਮੀ ਨਾਲ ਸਰਪੰਚ ਵੀ, ਮੈਂ ਤਾਂ ਕਹਿੰਦਾ ਵੀ ਮੈਂਬਰ ਵੀ ਸਰਬਸੰਮਤੀ ਨਾਲ ਜਿੰਨੇ ਵੱਧ ਚੁਣੇ ਜਾਣ, ਪਿੰਡ ਦੇ ਫਾਇਦਾ ਹੈ। ਤੇ ਸਰਕਾਰ ਵੱਲੋਂ ਵੀ ਜੋ ਕਹਿੰਦੇ ਨੇ 5 ਲੱਖ ਜਾਂ 10 ਜੋ ਵੀ ਰੱਖਿਆ, ਉਹ ਵੀ ਦਿੱਤਾ ਜਾਂਦਾ ਪਹਿਲ ਦੇ ਆਧਾਰ ਤੇ। ਬਾਕੀ ਪਿੰਡ ਦਾ ਵੀ ਫਿਰ ਜੇ ਕਹਿ ਦਈਏ ਇੱਕ ਵਧੀਆ ਨੰਬਰਾਂ 'ਚ ਆ ਜਾਂਦਾ ਪਿੰਡ। ਚਲੋ ਮੈਂਬਰ ਚੁਣਿਆ, ਸ਼ੁਰੂਆਤ ਕਰੀ ਹੈ ਪਿੰਡ ਚੱਠੇ ਨਨਹੇੜਿਆਂ ਨੇ, ਬਹੁਤ ਵਧੀਆ ਲੱਗਿਆ। ਬਾਕੀ ਗੱਲਬਾਤ ਕਰਦੇ ਹਾਂ। ਹਾਂਜੀ, ਸਾਡੇ ਵਿਚਕਾਰ ਕੇਵਲ ਸਿੰਘ ਜੋ ਕਿ ਸਰਪੰਚੀ ਦੇ ਚੱਠਿਆਂ ਤੋਂ ਦਾਅਵੇਦਾਰ ਨੇ। ਆਪਣਾ ਕੇਵਲ ਸਿੰਘ ਜੀ, ਇੱਕ ਚੀਜ਼ ਦੱਸੋ, ਤੁਸੀਂ ਤਿੰਨੇ ਸਰਪੰਚ ਇੱਥੇ ਆਏ ਹੋ ਤੇ ਤੁਸੀਂ ਸਰਬਸੰਮਤੀ ਨਹੀਂ ਬਣਾ ਸਕੇ ਆਪਦੀ?
ਦੀਵੇ ਥੱਲੇ ਹਨੇਰਾ ਹੁੰਦਾ ਹੈ।
ਕਿਵੇਂ ਜੀ?
ਉਹ ਦੀਵੇ ਥੱਲੇ ਚਾਨਣ ਨਹੀਂ ਨਾ ਹੁੰਦਾ, ਅਸੀਂ ਦੂਜੇ ਤਾਂ ਕਰਾ ਸਕਦੇ ਹਾਂ। ਆਪਦੇ ਰੋਲੇ ਆਪ, ਆਪਦਾ ਸਿਰ ਆਪ ਨਹੀਂ ਗੁੰਦਿਆ ਜਾਂਦਾ।
ਠੀਕ ਹੈ।
ਆਪ ਬਗਾਨੇ ਦਾ ਗੁੰਦ ਦਿੰਦੇ ਆ, ਐਂ ਹੁੰਦਾ ਇਹ।
ਸਾਡਾ ਜੋ ਵਾਰਡ ਹੈ, 11 ਨੰਬਰ ਵਾਰਡ ਹੈ, ਤੇ ਇਹਦੇ ਅਸੀਂ ਮਾਤਾ, ਸਾਡੀ ਸਤਿਕਾਰਯੋਗ ਮਾਤਾ ਹਰਬੰਸ ਕੌਰ, ਤਿੰਨਾਂ ਵੱਲੋਂ ਸਰਬਸੰਮਤੀ ਕਰਕੇ ਇਹਨੂੰ ਮੈਂਬਰੀ ਦੀ ਜੋ ਇਲੈਕਸ਼ਨ ਉਹ ਜਿਤਾਈ ਗਈ ਹੈਗੀ।
ਦੇ ਵਿਚਕਾਰ ਕਵੀਸ਼ਰੀ ਆਪਾਂ ਨੂੰ ਪਤਾ ਜਾਂਦੇ ਨੇ ਕਿ ਬਹੁਤ ਦੂਰ ਦੂਰ ਤੱਕ, ਭੂਰਾ ਸਿੰਘ ਜੀ।
ਇਹ ਅਸੀਂ ਸਰ ਦੇਖ ਰਹੇ ਹਾਂ ਕਿਉਂਕਿ ਜਿਹੜਾ ਇਹ ਪਰਿਵਾਰ ਹੈ, ਜਿਹੜੀ ਹਰਬੰਸ ਕੌਰ ਹੈ, ਇਸ ਪਰਿਵਾਰ ਦਾ ਸਾਡੇ 11 ਨੰਬਰ ਵਾਰਡ ਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਅੱਜ ਤੱਕ ਕਿਸੇ ਨਾਲ ਵਿਰੋਧ ਨਹੀਂ, ਨਾ ਪਾਰਟੀਬਾਜ਼ੀ ਤੌਰ ਤੇ, ਨਾ ਕਿਸੇ ਪੱਖਪਾਤ ਤੋਂ। ਤਾਂ ਕਰਕੇ ਅਸੀਂ ਇਹਨੂੰ ਵਧੀਆ ਸਮਝ ਕੇ, ਕਿਉਂਕਿ ਪਰਿਵਾਰ ਦਾ ਕਿ ਸਾਰੇ ਇਹਨੂੰ ਚਾਹੁੰਦੇ ਨੇ, ਅਸੀਂ ਸਾਰਿਆਂ ਨਾਲ, ਕਿਉਂਕਿ ਕੇਵਲ ਸਿੰਘ ਸਾਡਾ ਇਹ 11 ਨੰਬਰ ਵਾਰਡ ਸਾਡੇ ਹੀ ਵਾਰਡ ਹੈ ਇਹ। ਅਸੀਂ ਇਹ ਸੋਚ ਸਮਝ ਕੇ ਕਰਿਆ ਵੀ ਭਾਈ ਇਹ ਸਭ ਤੋਂ ਵਧੀਆ ਨੁਮਾਇੰਦਾ, ਸਾਡੇ ਵਿੱਚ ਏਕਤਾ ਹੋਣੀ ਚਾਹੀਦੀ ਹੈ, ਸਾਡਾ ਭਾਈਚਾਰਾ ਸਾਡਾ ਬਰਕਰਾਰ ਰਹਿਣਾ ਚਾਹੀਦਾ ਹੈ, ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਵੋਟਾਂ ਤਾਂ ਲੰਘ ਜਾਂਦੀਆਂ ਨੇ, ਸਾਡਾ ਲੰਮੇ ਸਮੇਂ ਤੱਕ ਸਾਡੇ ਵਿੱਚ ਜਿਹੜੀ ਨਫ਼ਰਤ, ਈਰਖਾ, ਦ્વੈਸ, ਉਹਦਾ ਬੀਜ ਬੋਇਆ ਜਾਂਦਾ ਹੈ। ਅਸੀਂ ਉਹਨੂੰ ਖਤਮ ਕਰਨਾ ਚਾਹੁੰਦੇ ਹਾਂ ਕਿ ਹੋਰ ਵੀ ਅਸੀਂ ਵਾਰਡਾਂ ਨੂੰ ਬੇਨਤੀ ਕਰਾਂਗੇ ਵੀ ਵੱਧ ਤੋਂ ਵੱਧ, ਜਿਵੇਂ ਅਸੀਂ ਭਾਈ ਸਾਡੀ ਨੂੰਹ ਹਰਬੰਸ ਕੌਰ ਦੇ ਹਾਰ ਪਾਇਆ ਹੈ, ਅਸੀਂ ਇਹਨੂੰ ਜਿਤਾਇਆ ਹੈ, ਇਸ ਕਰਕੇ ਅਸੀਂ ਨਫ਼ਰਤ, ਈਰਖਾ, ਦ્વੈਸ ਨੂੰ ਦੂਰ ਕਰੀਏ, ਕਿਉਂਕਿ ਸਾਡਾ ਵਿਹੜਾ ਬਹੁਤ ਵੱਡਾ ਹੈ, ਦੋ ਪੱਤੀਆਂ ਨੇ, ਪਰ ਇਹ ਸਮਝ ਕੇ ਸਾਡੀ ਜਿਹੜੀ ਉਹ ਕੇਵਲ ਸਿੰਘ ਨੇ ਦੱਸਿਆ ਹੈ ਵੀ ਉਹ ਪੰਡਤ ਔਰ ਮਸਾਲਚੀ ਦੋਨੋਂ ਸੂਝਤ ਨਾਹੇ, ਔਰੋਂ ਕੋ ਕਰੇ ਚਾਂਦਨਾ ਆਪ ਅੰਧੇਰੇ ਮਾਹੇ। ਕਈ ਵਾਰ ਅਸੀਂ ਦੂਜਿਆਂ ਨੂੰ ਤਾਂ ਗਿਆਨ ਦਿੰਦੇ ਹਾਂ, ਪਰ ਅਸੀਂ ਅੰਧੇਰੇ ਥੱਲੇ ਹੁੰਦੇ ਹਾਂ। ਪਰ ਸਾਨੂੰ ਲੋੜ ਹੈ ਚਾਨਣ ਦੀ, ਗਿਆਨ ਦੀ, ਕਿਉਂਕਿ ਵਿਗਿਆਨਕ ਯੁੱਗ ਹੈ ਜਿਹੜਾ, ਉਹਦੇ ਸਮੇਂ ਦੇ ਨਾਲ, ਵਰਤਮਾਨ ਸਮੇਂ ਦੇ ਨਾਲ ਸਾਨੂੰ ਚੱਲਣਾ ਚਾਹੀਦਾ। ਜਿਹੋ ਜਿਹਾ ਯੁੱਗ ਹੈ ਵੀ ਸਾਨੂੰ ਏਕਤਾ ਬਰਕਰਾਰ ਹੋਣੀ ਚਾਹੀਦੀ ਹੈ। ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ।
ਬੋਲੇ ਸੋ ਨਿਹਾਲ।
ਓਕੇ, ਆ ਜਾਓ ਜੀ, ਬਹਿ ਜਾਓ ਅੰਦਰ, ਬਹਿ ਜਾਓ ਅੰਦਰ, ਬਹਿ ਜਾਓ।